ਬੋਲੀਓ। ਹਰੇ ਹਰੇ ਘਾਹ ਉੱਤੇ ਸੱਪ ਫੁੱਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੁੱਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ, ਭੱਜੋ ਵੀਰੋ ਵੇ ਬਾਪੂ। ਇੱਕ ਹੋਰ ਹੈ ਜੀ, ਮੇਰੀ ਆਪਦੀ ਬਣਾਈ ਹੋਈ ਆ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਪੂਰੇ ਬਾਈ ਬਾਈ ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਪੂਰੇ ਬਾਈ, ਪੱਪੂ ਦੇ ਭਾਈ ਆਵੇ ਘਰ ਦੀ ਫੌਜ ਬਣਾਈ, ਪੱਪੂ ਦੇ ਭਾਈ ਆਵੇ ਘਰ ਦੀ ਫੌਜ ਬਣਾਈ, ਪੱਪੂ ਦੇ ਭਾਈ ਆਵੇ ਘਰ ਦੀ ਫੌਜ ਬਣਾਈ। ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ। ਇਹ ਹੈ ਜੀ ਸਾਡਾ ਸੱਭਿਆਚਾਰ ਹੈ। ਭੈਣ ਭਰਾ ਨੂੰ ਭੁੱਲ ਸਕਦਾ ਕੋਈ? ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ, ਰੰਗਲਾ ਵੇੜਾ ਕਦੇ ਨੀ ਭੁੱਲਦਾ, ਜਿੱਥੇ ਕੀਤੀ ਸੀ ਸਰਦਾਰੀ। ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਬਾਬੁਲ ਤੇਰੀਆਂ ਜਾਈਆਂ ਹੈ। ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ ਹੈ। ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ। ਇਹ ਜਿਹੜਾ ਤੁਹਾਡੇ ਅੱਖਾਂ 'ਚ ਪਾਣੀ ਆ ਨਾ, ਇਹ ਇਹ ਦੁੱਖ ਦਾ ਨਹੀਂ ਹੈ, ਇਹ ਇਹ ਪਿਆਰ ਦਾ ਹੈ ਜੀ। ਆਪਣੇ ਭੈਣ ਭਰਾ, ਕੋਈ ਕਿਸੇ ਦਾ ਤੰਦਰੁਸਤ ਹੈ, ਕੋਈ ਚਲੇ ਗਿਆ, ਕਿਸੇ ਦੀ ਮਾਂ ਚਲੀ ਗਈ, ਕਿਸੇ ਦਾ ਬਾਪ ਚਲੇ ਗਿਆ, ਹਨਾ, ਤਾਂ ਕਿਤੇ ਨਾ ਕਿਤੇ ਦਿਲ ਦੇ ਵਿੱਚੋਂ ਜਦੋਂ ਚੀਜ਼ ਪੈਂਦੀ ਹੈ ਤਾਂ ਫਿਰ ਆਪਾਂ ਯਾਦ ਕਰਦੇ ਹਾਂ ਆਪਣੇ ਸਾਰਿਆਂ ਨੂੰ। ਮੇਰਾ ਬਾਪੂ ਚਲੇ ਗਿਆ, ਸਾਨੂੰ ਹੁਣ ਪਤਾ ਲੱਗਦਾ ਕਿ ਬਾਪੂ ਜੀ ਕੀ ਮਰਜ਼ੀ ਹੈ। ਬਹੁਤ ਬਹੁਤ ਮੁਬਾਰਕਾਂ ਪਾਲੀਆ ਕਲਾਂ, ਪਾਲੀਆ ਖੁਰਦ, ਅਹ ਸਾਡੇ ਸਰਪੰਚ ਸਾਹਿਬ ਅਹ ਪਾਲੀਆ ਖੁਰਦ ਤੋਂ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਸਾਡੀ ਸਾਰੀ ਟੀਮ ਆਈ ਹੈ ਅਹ ਤੀਆਂ ਦੇ ਇਸ ਅਹ ਸ਼ੁਭ ਮੌਕੇ ਤੇ, ਕਿਉਂਕਿ ਤੀਆਂ Punjab ਦਾ ਇੱਕ ਬਹੁਤ ਹੀ ਪੁਰਾਤਨ ਜਿਹੜਾ ਇਹ ਬਹੁਤ ਵੱਡਾ ਇੱਕ, ਜਿਹੜੀਆਂ ਪਿੰਡ ਦੀਆਂ ਸਾਡੀਆਂ ਧੀਆਂ ਹੁੰਦੀਆਂ ਸੀਗੀਆਂ, ਭਾਵੇਂ ਬਜ਼ੁਰਗ ਵੀ ਹੋ ਜਾਣ, ਉਹ ਪਿੰਡ ਦੀ ਧੀ ਰਹਿਣੀ ਹੈ। ਤੇ ਸਾਉਣ ਦੇ ਮਹੀਨੇ ਦੇ ਵਿੱਚ ਉਹ ਵਾਪਸ ਆ ਕੇ ਆਪਣੇ ਪੇਕੇ, ਆਪਣੇ ਮਾਂ-ਬਾਪ ਕੋਲੇ, ਆਪਣੇ ਭੈਣ ਭਰਾਵਾਂ ਕੋਲੇ, ਆਪਣੀਆਂ ਪੁਰਾਣੀਆਂ ਸਹੇਲੀਆਂ ਕੋਲੇ ਆ ਕੇ ਆਪਣੇ ਦੁੱਖ ਸੁੱਖ ਫੋਲਣੇ, ਦਿਲ ਦੀਆਂ ਗੱਲਾਂ ਕਰਨੀਆਂ ਤੇ ਫਿਰ ਇਕੱਠੀਆਂ ਨੇ ਹੋ ਕੇ ਬੋਲੀਆਂ ਪਾਉਣੀਆਂ, ਖੀਰ ਪੂੜੇ ਬਣਾਉਣੇ, ਇਹ ਸਾਡੇ ਸੱਭਿਆਚਾਰ ਦਾ ਬਹੁਤ ਵੱਡਾ ਹਿੱਸਾ ਨੇ ਤੀਆਂ। ਔਰ ਤੀਆਂ ਇਕੱਲੀਆਂ Punjab ਤੋਂ ਨਹੀਂ, ਹੁਣ ਤਾਂ ਅਮਰੀਕਾ, ਕੈਨੇਡਾ ਵੀ ਤੀਆਂ ਲੱਗਦੀਆਂ ਨੇ, ਉੱਥੇ ਵੀ ਬਹੁਤ ਵੱਡੇ ਪੱਧਰ ਤੇ ਤੀਆਂ ਜਿਹੜੀਆਂ ਨੇ ਮਨਾਈਆਂ ਜਾਂਦੀਆਂ ਨੇ। ਸੋ ਬਹੁਤ ਅੱਛੀ ਗੱਲ ਹੈ। ਅੱਜ ਵੀ ਅਹ ਸਾਡੀਆਂ ਸਾਰੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਬੱਚੀ ਨੇ ਬੜੀ ਅੱਛੀ ਬੋਲੀ ਪਾਈ, ਅਹ ਸਾਰੇ ਤੀਆਂ ਦੇ ਨਾਲ ਜੁੜੇ ਹੋਏ ਆ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੀਆਂ ਦਾ ਮੈਨੂੰ ਗੀਤ ਤਾਂ ਕੋਈ ਆਉਂਦਾ ਨਹੀਂ, ਮੈਂ ਇੱਕ ਫੋਕ ਸੁਣਾ ਦੇਣਾ ਤੁਹਾਨੂੰ, ਫੋਕ ਗੀਤ, ਠੀਕ ਹੈ? ਹਾਂਜੀ ਹਾਂਜੀ, ਪਰ ਗੱਲ ਇਹ ਹੈ ਕਿ ਫਿਰ ਤੁਹਾਨੂੰ ਨੱਚਣਾ ਸਾਰਾ ਸਾਰੀਆਂ ਭੈਣਾਂ। ਦੇਖੋ, ਤੁਹਾਡਾ ਵੀਰ ਆਇਆ ਆਪਣੀ ਭੈਣਾਂ ਕੋਲੇ ਨੇ, ਆਪਾਂ ਸਾਰਿਆਂ ਨੇ ਖੁਸ਼ੀ ਜਾਣ। ਹਾਂ, ਵੀਰ ਦਾ ਵੀਰ
ਸੁਨਾਰਾ ਲਿਆਇਆ।
ਥੋੜੀ ਜਗ੍ਹਾ ਖੁੱਲੀ ਕਰ ਲਓ।
ਪਿੱਛੇ ਪਿੱਛੇ ਨੂੰ ਹੋ ਜਾਓ।
ਆਜੋ ਸਰਪੰਚ ਸਾਹਿਬ, ਆਜੋ
ਉਹ ਪੁੱਤ, ਇੱਥੇ ਖੜ ਜਾਓ ਹੁਣ।
ਆਜੋ ਆਜੋ ਆਜੋ, ਪਾਰਟੀਸਪੇਟ ਕਰਨਾ ਆਪਾਂ ਸਾਰਿਆਂ ਨੇ। ਇਹ ਭਾਗਾਂ ਵਾਲਾ ਸਮਾਂ ਹੁੰਦਾ ਜੀ, ਇਹ ਭਾਗਾਂ ਵਾਲਾ ਖੁਸ਼ੀ ਦਾ ਸਮਾਂ ਹੁੰਦਾ, ਸਾਰਿਆਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ, ਕਿਉਂਕਿ ਇਹ ਪਲ ਜਿਹੜੇ ਆ ਪ੍ਰਮਾਤਮਾ ਘੁੰਮਣ ਵਾਲਾ ਦਿੰਦਾ। ਕੋਈ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ, ਚੰਨ ਵਿਆਹ ਕਰਵਾਈਏ ਵੇ, ਚੰਨ ਵਿਆਹ ਕਰਵਾਈਏ ਵੇ, ਰਾਂਝਣਾ ਵੇ ਕਾਲਾ ਤੂੰ ਗੋਰੀ ਵੇ। ਇੱਕ ਤਾਰਾ, ਇੱਕ ਤਾਰਾ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ। ਉਹ ਪੁਰਾਣੀ ਬੋਲੀ, ਹਰੇ ਹਰੇ ਘਾਹ ਉੱਤੇ ਸੱਪ ਫੁੱਕਣ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੁੱਕਣ ਮਾਰਦਾ, ਭੱਜੋ ਵੀਰੋ ਵੇ ਬਾਪੂ, ਭੱਜੋ ਵੀਰੋ ਵੇ ਬਾਪੂ। ਇੱਕ ਹੋਰ ਹੈ ਜੀ, ਮੇਰੀ ਆਪਦੀ ਬਣਾਈ ਹੋਈ ਆ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਪੂਰੇ ਬਾਈ, ਟਵੰਟੀ ਟੂ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਪੂਰੇ ਬਾਈ, ਪੱਪੂ ਦੇ ਭਾਈ ਆਵੇ ਘਰ ਦੀ ਫੌਜ ਬਣਾਈ, ਪੱਪੂ ਦੇ ਭਾਈ ਆਵੇ ਘਰ ਦੀ ਫੌਜ ਬਣਾਈ, ਪੱਪੂ ਦੇ ਭਾਈ ਆਵੇ ਘਰ ਦੀ ਫੌਜ ਬਣਾਈ। ਠੀਕ ਹੈ ਜੀ, ਲਓ।
ਤੁਸੀਂ ਨੱਚੇ ਬੇਟਾ।
ਨੌਜਵਾਨ ਬੱਚੇ ਆਓ।
ਮਾਨ ਸਾਹਿਬ, ਮਾੜਾ ਜਿਹਾ ਬੱਚੇ ਆ ਗਏ ਜੀ।
ਚਲੋ, ਤੁਸੀਂ ਤੁਹਾਨੂੰ ਆਉਂਦੀ ਤਾਂ ਬੋਲੀ ਬੋਲੀ ਆਉਂਦੀ ਆਉਂਦੀ ਲੈ ਪਾਓ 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 ਪਾਓ।
ਚਲੋ ਰਾਜੇ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਕਾਰੀਗਰ
ਚਲੋ ਬੇਟਾ।
ਅੱਛਾ ਜੀ,
ਇੱਧਰ ਫੜਾਓ ਆਪ ਪਾਓ।
ਵਾਰੀ ਵਾਸੀ
ਉਰੇ ਆਓ, ਉਰੇ ਆਓ।
ਉਧਰ ਬੇਟਾ, ਫੇਸ ਇੱਧਰ।
ਵਾਰੀ ਵਾਸੀ ਖੱਟਣ ਗਿਆ ਸੀ, ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਗਿਆ ਝਾੜੂ, ਭੂਆ ਮੇਰੀ ਐਸ਼ ਕਰੇ, ਫੁੱਫੜ ਜਾਵੇ ਝਾੜੂ, ਭੂਆ ਮੇਰੀ।
ਫੁੱਫੜ ਨੇ ਬਣਾਤਾ ਝਾੜੂ ਵਾਲਾ ਐਮਐਲਏ।
ਜੋਗੀ ਆ ਵੀ ਗਿਆ, ਫੇਰਾ ਪਾ ਵੀ ਗਿਆ, ਕੋਈ ਖੁਸ਼ੀਆਂ ਦਾ ਨਾਦ ਲੜਾ ਵੀ ਗਿਆ, ਕੋਈ ਖੁਸ਼ੀਆਂ ਦਾ ਨਾਦ ਲੜਾ ਵੀ ਗਿਆ।
ਚਲੋ ਬੇਟਾ।
ਤੂੰ ਨਾ ਕਰ ਵੀ ਸਾਈ ਬੁਰੇ ਅੱਖਰਾਂ ਵਿੱਚ ਪਾਵਾਂ, ਜੇ ਸੱਜਣਾ ਬੰਦੇ ਪੇਕੇ ਨਾਲ ਜੋੜ ਪਾਵਾਂ, ਜੇ ਸੱਜਣਾ ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਕਰਦੀ ਰਹੀ। ਪਿਓ ਵਰਗਾ।
ਕੋਲੇ ਲਾ ਲਓ, ਮੈਂ ਕੋਲੇ ਨੂੰ। ਹਾਂ।
ਮੇਰੀ ਇੱਕ ਐਲਬਮ ਆਈ ਸੀ, ਮੈਂ ਉਹ 'ਚ ਗੀਤ ਗਾਇਆ ਸੀਗਾ ਖਾਸ ਕਰਕੇ ਧੀਆਂ ਵਾਸਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਠੀਕ ਹੈ ਜੀ। ਪੱਤਣਾ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਪੱਤਣਾ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਇੱਕ ਦੀਦ ਬਾਝੋਂ ਤੇਰੇ ਹਾਈਆਂ ਹਾਏ, ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਉੱਤਰ ਬਾਬਲਾ ਆਈਆਂ ਹਾਏ। ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਉੱਤਰ ਬਾਬਲਾ ਆਈਆਂ। ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ। ਇਹ ਹੈ ਜੀ ਸਾਡਾ ਸੱਭਿਆਚਾਰ ਹੈ, ਭੈਣ ਭਰਾ ਨੂੰ ਭੁੱਲ ਸਕਦਾ ਕੋਈ? ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ। ਰੰਗਲਾ ਵੇੜਾ ਕਦੇ ਨੀ ਭੁੱਲਦਾ, ਜਿੱਥੇ ਕੀਤੀ ਸੀ ਸਰਦਾਰੀ। ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਅੱਜ ਵਤਨਾਂ ਤੋਂ ਦੂਰ ਹੋ ਗਈਆਂ, ਬਾਬੁਲ ਤੇਰੀਆਂ ਜਾਈਆਂ ਹਾਏ। ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ ਹਾਏ। ਪਰਦੇਸੀ ਕੂੰਜਾਂ ਦੇਸ਼ ਤੇਰੇ ਤੋਂ ਪੁੱਤਰ ਬਾਬਲਾ ਆਈਆਂ। ਹੱਸਣ ਖੇਡਣ ਮਨ ਕਾ ਚਾਅ, ਇਹ ਗੁਰਬਾਣੀ 'ਚ ਲਿਖਿਆ, ਹੱਸਣਾ ਖੇਡਣਾ ਜ਼ਿੰਦਗੀ ਦੇ ਰੰਗ ਨੇ ਔਰ ਰੰਗ ਬਰੰਗੀ ਜ਼ਿੰਦਗੀ ਹੈ ਸਾਰੀ। ਇਹ ਇਹ ਜਿਹੜਾ ਮੋਹ ਹੁੰਦਾ ਨਾ ਆਪਣੇ ਪਰਿਵਾਰ ਦਾ, ਆਪਣੇ ਤਾਏ ਦਾ, ਚਾਚੇ ਦਾ, ਭਰਾਵਾਂ ਦਾ, ਭੈਣਾਂ ਦਾ, ਆਪਣੀਆਂ ਸਹੇਲੀਆਂ ਦਾ, ਇਹ ਇਹ ਮੋਹ ਜਿਹਨੇ ਹੰਢਾ ਲਿਆ ਸਮਝ ਲਓ ਉਹ ਉਹ ਆਪਣੀ ਜ਼ਮੀਨ ਨਾਲ ਮਿੱਟੀ ਨਾਲ ਜੁੜ ਕੇ ਰਹਿੰਦਾ ਹੈ। ਔਰ ਸਹੁਰੇ ਪਰਿਵਾਰ ਦਾ ਜਿਹੜਾ ਪਰਿਵਾਰ ਹੈ ਜੀ, ਉਹ ਉਹਦੇ ਵਿੱਚ ਵੀ ਮੋਹ ਜਿਹੜਾ ਪੂਰਾ ਚਾਹੀਦਾ। ਉੱਥੇ ਵੀ ਤੁਹਾਡਾ ਜੇਠ, ਤੁਹਾਡਾ ਦਿਓਰ, ਤੁਹਾਡੀ ਸੱਸ, ਤੁਹਾਡਾ ਸਹੁਰਾ ਹੈ, ਤੁਹਾਡਾ ਸਾਰਾ ਪਰਿਵਾਰ, ਤੁਹਾਡੇ ਆਪ ਦੇ ਬੱਚੇ, ਉਹ ਵੀ ਬੜੀ ਖੂਬਸੂਰਤ ਫੁਲਵਾੜੀ ਹੈ। ਤੇ ਦੋ ਪਰਿਵਾਰਾਂ ਦਾ ਸੁਮੇਲ ਆ ਜਿਹਦੇ ਵਿੱਚੋਂ ਤੀਆਂ ਨਿਕਲ ਕੇ ਆਉਂਦੀਆਂ ਨੇ ਔਰ ਇਹ ਤੀਆਂ ਦਾ ਤਿਉਹਾਰ ਆਪਾਂ ਮਨਾ ਰਹੇ ਹਾਂ। ਆਪਣੇ ਇੰਦਰ ਦੇਵਤਾ ਮਿਹਰਬਾਨਾ, ਬਰਸਾਤ ਪੈ ਰਹੀ ਹੈ।
ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਇਹ ਜਿਹੜਾ ਤੁਹਾਡੇ ਅੱਖਾਂ 'ਚ ਪਾਣੀ ਆ ਨਾ, ਇਹ ਇਹ ਦੁੱਖ ਦਾ ਨਹੀਂ ਹੈ, ਇਹ ਇਹ ਪਿਆਰ ਦਾ ਹੈ ਜੀ। ਆਪਣੇ ਭੈਣ ਭਰਾ, ਕੋਈ ਕਿਸੇ ਦਾ ਤੰਦਰੁਸਤ ਹੈ, ਕੋਈ ਚਲੇ ਗਿਆ, ਕਿਸੇ ਦੀ ਮਾਂ ਚਲੀ ਗਈ, ਕਿਸੇ ਦਾ ਬਾਪ ਚਲੇ ਗਿਆ, ਹਨਾ, ਤਾਂ ਕਿਤੇ ਨਾ ਕਿਤੇ ਦਿਲ ਦੇ ਵਿੱਚੋਂ ਜਦੋਂ ਚੀਜ਼ ਪੈਂਦੀ ਹੈ ਤਾਂ ਫਿਰ ਆਪਾਂ ਯਾਦ ਕਰਦੇ ਹਾਂ ਆਪਣੇ ਸਾਰਿਆਂ ਨੂੰ। ਮੇਰਾ ਬਾਪੂ ਚਲੇ ਗਿਆ, ਸਾਨੂੰ ਹੁਣ ਪਤਾ ਲੱਗਦਾ ਕਿ ਬਾਪੂ ਦੀ ਕੀਮਤ ਕੀ ਹੈ, ਠੀਕ ਹੈ ਨਾ? ਜਿਹੜੇ ਭੈਣ ਭਰਾ ਆਪਾਂ ਜਿਉਂਦੇ ਆਪਾਂ ਇੱਕ ਦੂਜੇ ਨਾਲ ਪਿਆਰ ਮੁਹੱਬਤ ਬਣਾ ਕੇ ਰੱਖੀਏ। ਇਹ ਰਿਸ਼ਤਿਆਂ ਦਾ ਜਿਹੜੇ ਤੰਦ ਆ ਨਾ, ਇਹਦੀ ਆਪਾਂ ਇਹਦੀ ਅਹਿਮੀਅਤ ਨੂੰ ਸਮਝੀਏ, ਆਪਾਂ ਇਹਨੂੰ ਇੱਕ ਤੰਦ ਬਣਾ ਕੇ ਰੱਖੀਏ। ਹਰ ਰਿਸ਼ਤੇ ਦੀ ਬੜੀ ਬੜੀ ਅਹਿਮੀਅਤ ਹੈ ਜੀ। ਆਪਣੇ ਮੈਂ ਬਤੌਰ ਐਮਐਲਏ ਬਹੁਤ ਸਾਰੇ ਝਗੜੇ ਆਉਂਦੇ ਨੇ ਆਪਸ ਦੇ ਵਿੱਚ, ਸ਼ਰੀਕੇ ਦੇ ਵਿੱਚ ਭੈਣ ਭਰਾਵਾਂ ਦੇ ਬੜੇ ਝਗੜੇ ਆਉਂਦੇ ਆ ਜੀ। ਫਿਰ ਸਮਝਾਈਦਾ ਕਿ ਯਾਰ ਆ ਛੱਡੋ ਸਾਰਾ ਕੁਝ, ਤੁਸੀਂ ਤਾਂ ਗੂੜਾ ਰਿਸ਼ਤਾ, ਕਿੱਥੇ ਇੱਕੋ ਮਾਂ ਦੇ ਜਾਏ ਆਪਾਂ ਆਪਾਂ ਕਿੱਥੇ ਵੱਟਾਂ ਪਾ ਕੇ ਬਹਿ ਗਏ, ਕਿੱਥੇ ਆਪਾਂ ਕੋਰਟਾਂ ਦੇ ਵਿੱਚ ਖੜੇ ਇੱਕ ਦੂਜੇ ਦੇ ਖਿਲਾਫ ਗਵਾਹੀਆਂ ਦੇ ਰਹੇ ਹਾਂ ਕਿ ਛੱਡੋ ਯਾਰ, ਛੱਡੋ ਇਹ, ਆਪਾਂ ਸਾਰਾ ਕੁਝ ਛੱਡੋ, ਆਪਾਂ ਸਾਰੇ ਇੱਕ ਹੋਈਏ, ਠੀਕ ਹੈ ਨਾ? ਜੇ ਆਪਾਂ ਮਾਇਆ ਦੇ ਪਿੱਛੇ ਜਾਵਾਂਗੇ ਤਾਂ ਪਿੱਛੇ ਧਰਤੀ ਹੈ ਜੀ, ਪਿੱਛੇ ਵਿਛੋੜੇ ਨੇ। ਜੇ ਆਪਾਂ ਪਿਆਰ ਦੇ ਪਿੱਛੇ ਜਾਵਾਂਗੇ, ਸਾਰੀ ਜ਼ਿੰਦਗੀ ਸਵਰਗ ਹੈ। ਹੁਣ ਤੁਸੀਂ ਫੈਸਲਾ ਕਰਨਾ। ਲੈ ਵੀ ਡੀਜੇ ਭਾਈ, ਡੀਜੇ ਵਜਾ ਫਿਰ। ਕਿੱਥੇ ਕਿੱਥੇ ਡੀਜੇ ਵਾਲਾ ਭਾਈ? ਚੱਲ ਚੱਲ ਚੱਲ।
ਬੱਦਲ ਵਰਦੇ ਪੈ ਗਿਆ ਚਣੇ ਦਾ ਕੋਠਾ ਨੀ, ਚਾਰ ਚੁਫੇਰੇ ਪਾਣੀ ਪਾਣੀ,
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕੋ ਕਹਿਣਾ ਚਾਹੁੰਦੇ ਆ, ਕਹਿਣਾ।
ਚੁਫੇਰੇ ਪਾਣੀ ਪਾਣੀ।
ਸਰ, ਤੁਸੀਂ ਇੱਥੇ ਆਏ, ਬਹੁਤ ਧੰਨਵਾਦ ਤੁਹਾਡਾ ਜੀ। ਸਾਡੇ ਜੀ ਸਰਪੰਚ ਸਾਹਿਬ ਨੇ ਜਿਹੜੇ ਕੁਲਵਿੰਦਰ ਕੌਰ ਜੀ, ਬਹੁਤ ਵਧੀਆ ਕੰਮ ਕਰਾ ਰਹੇ ਨੇ ਜੀ। ਬਹੁਤ ਹੌਸਲਾ ਦਿੰਦੇ ਨੇ, ਕੁੜੀਆਂ ਨੂੰ ਮੂਹਰੇ ਲੈ ਕੇ ਆਉਂਦੇ ਨੇ ਜੀ, ਮੁੰਡੇ ਵਿੱਚ ਵੀ ਪੂਰਾ ਸਾਥ ਦਿੰਦੇ ਨੇ ਜੀ। ਹਰ ਇੱਕ ਲੇਡੀ ਨੂੰ ਕਹਿੰਦੇ ਨੇ ਵੀ ਘਰੋਂ ਬਾਹਰ ਨਿਕਲੋ ਤੇ ਐਪਰੀਸ਼ੀਏਟ ਕਰੋ, ਵੀ ਬਾਹਰ ਜਾ ਕੇ ਆਪਣਾ ਕੰਮ ਕਰੋ। ਸਾਰਿਆਂ ਨੂੰ ਐਪਰੀਸ਼ੀਏਟ ਕਰਦੇ ਨੇ। ਬਹੁਤ ਵਧੀਆ ਸਾਥ ਦਿੱਤਾ ਮੁੰਡਿਆਂ ਦਾ ਵੀ, ਬਹੁਤ ਵਧੀਆ ਸਾਥ ਦਿੱਤਾ ਜੀ।
ਅੱਛਾ, ਮੈਂ ਪਹਿਲਾਂ ਫੋਨ ਕਰਕੇ ਪੁੱਛਿਆ ਸਰਪੰਚ ਸਾਹਿਬ ਨੂੰ ਵੀ ਪੂੜੇ ਬਣਾਏ ਆ? ਅੱਛਾ, ਪੂੜਿਆਂ ਦੇ ਪਕੌੜੇ ਤੇ ਆ ਗਏ। ਸਰਪੰਚ ਸਾਹਿਬ, ਦੇਖ ਲਓ ਤੁਸੀਂ ਪੂੜੇ ਅਗਲੀ ਵਾਰੀ। ਅੱਛਾ, ਇੱਕ ਵਾਅਦਾ ਕਰੋ, ਜਿਹੜੀਆਂ ਮੇਰੀਆਂ ਮਾਤਾਵਾਂ, ਭੈਣਾਂ, ਸਾਰੀਆਂ ਬੱਚੀਆਂ ਖੜੀਆਂ ਨੇ, ਅਗਲੀ ਵਾਰੀ ਤੁਸੀਂ ਆਪਣੀ ਇੱਕ ਸਹੇਲੀ ਨਾਲ ਲੈ ਕੇ ਆਉਣੀ ਹੈ ਜੀ। ਇਹ ਤੋਂ ਤਿੰਨ ਗੁਣਾ ਕੱਖ ਹੋਣਾ ਚਾਹੀਦਾ, ਠੀਕ ਹੈ? ਹਾਂਜੀ, ਲੈ ਵੀ ਡੀਜੇ ਭਾਈ।